ਅਹ ਜਨਮ ਸਰਟੀਫਿਕੇਟ ਵਾ, ਠੀਕ ਆ। ਆ ਵੇਖੋ, ਮੈਨੂੰ ਫੋਟੋਆਂ ਪਾਉਂਦੇ ਨੇ ਘਰ ਖੜ ਕੇ। ਹਾਂਜੀ, ਆ ਇਹਨਾਂ ਨੇ ਜਦੋਂ ਘਰੇ ਖੜ ਕੇ ਕੁੜੀ ਨੂੰ ਪਾਰਟੀ ਕੀਤੀ ਆ, ਉਹਨਾਂ ਦੀ ਉਹਦੀ ਫੋਟੋ ਆ, ਠੀਕ ਹੈ। ਆ ਫੇਰ ਉਹਦੀ ਭਰਜਾਈ ਦੇ ਨਾਲ ਮੈਨੂੰ ਫੋਟੋ ਪਾਈ ਆ। ਫੈਮਿਲੀ ਫੋਟੋ ਫੇਰ ਕਰਨ ਦਾ ਆ। ਨੌਵਾਂ ਸੋਨੀਆ ਜਿੰਨਾ ਜਿਹਦੀ ਰਜਾਮੰਦੀ ਚ ਜਿੰਨੇ ਇਹ ਘਰੋਂ ਆਣ ਕੇ ਮੇਰੀ ਗੁੜੀਆ ਖੜੀ ਆ, ਜੋ ਕੁਛ ਕਰਾਉਂਦੀ ਆ ਸੋਨੀਆ ਕਰਾਉਂਦੀ ਆ। ਸਰਟੀਫਿਕੇਟ ਜੋ ਸੋਲਾਂ ਸਾਲਾਂ ਦੀ ਗੁੜੀਆ ਵਾ। ਆ ਗੁੜੀਆ ਦਾ ਆਧਾਰ ਕਾਰਡ ਜੋ, ਆ ਕੁੜੀ ਦਾ ਸਕੂਲ ਸਕੂਲ ਦਾ ਬੈਂਕ ਖਾਤਾ ਵਾ, ਉਹਦੇ ਉੱਤੇ ਵੀ ਵੇਖੋ ਤਰੀਕ ਉਹੀ ਆ। ਮੇਰਾ ਨਾਮ ਹਰਪ੍ਰੀਤ ਕੌਰ ਹੈ, ਪਿੰਡ ਗੁਰਵਾਲੀ, ਚੰਡੀਗੜ੍ਹ ਮੁਹੱਲਾ ਦੇ ਰਹਿਣ ਵਾਲੀ ਆ। ਹਾਂਜੀ ਸਰ, ਮੇਰੀ ਨਾ ਗੁੜੀਆ ਵਾ ਸੋਲਾਂ ਸਾਲਾਂ ਦੀ, ਪੈਂਤੀ ਸਾਲਾਂ ਦਾ ਮੁੰਡਾ ਵਾ। ਮੇਰੀ ਭਾਬੀ ਆਣ ਕੇ, ਮੁੰਡਾ ਆਣ ਕੇ, ਦੋ ਤਿੰਨੇ ਚਾਰੇ ਜਾਣੇ ਆਣ ਕੇ ਮੇਰੀ ਗੁੜੀਆ ਨੂੰ ਪੰਜਵੇਂ ਮਹੀਨੇ ਦੀ ਚਾਰ ਤਰੀਕ ਦਾ ਖੜਿਆ ਵਾ। ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਬੜੇ ਥਾਵਾਂ ਤੇ ਇਹਨਾਂ ਦੇ ਗਾੜੀ ਜਾ ਕੇ ਵੀ, ਆ ਕੇ ਵੀ, ਹਰ ਇੱਕ ਥਾਂ ਤੇ ਇਹਨਾਂ ਦੇ ਧੱਕੇ ਖਾ ਕੇ ਵੇਲੇ ਸਾਨੂੰ ਕੋਈ ਇਨਸਾਫ ਨਹੀਂ ਹੋਇਆ। ਸਰ ਪੈਂਤੀ ਸਾਲ ਆ, ਪੈਂਤੀ ਛੱਤੀ ਸਾਲ ਹੈਗੀ ਆ। ਸਰ ਸਾਨੂੰ ਫੋਟੋਆਂ ਪਾਈਆਂ ਉਹਨਾਂ ਨੇ, ਉਹਦੀ ਭਰਜਾਈ ਨੇ ਸਾਨੂੰ ਫੋਟੋਆਂ ਪਾਈਆਂ ਵਾ, ਉਹਦੇ ਸਕਰੀਨਸ਼ਾਟ ਵੀ ਹੈਗੇ ਆ, ਫੋਟੋਆਂ ਵੀ ਹੈਗੀਆਂ ਵਾ, ਉਹ ਸਾਨੂੰ ਪਾਈਆਂ ਵਾ। ਹਾਂਜੀ ਸਰ, ਤੇਈ ਤਰੀਕ ਦਾ ਪਰਚਾ ਹੋਇਆ ਵਾ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਅੱਜ ਤੱਕ ਮੁੰਡੇ ਨੂੰ ਅਰੈਸਟ ਨਹੀਂ ਚੁੱਕੇ ਚੁੱਕੇ ਚਾਰ ਪੰਜਵੇਂ ਮਹੀਨੇ ਦੀ ਚਾਰ ਤਰੀਕ ਦੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸਰ ਪੁਲਿਸ ਪ੍ਰਸ਼ਾਸਨ ਕੋਈ ਮ- ਕੋਈ ਸਾਡੀ ਸੁਣਵਾਈ ਨਹੀਂ ਕਰਦਾ। ਜਾਂਦੇ ਆ, ਸਾਨੂੰ ਇਹ ਕਹਿ ਦਿੰਦੇ ਆਜੋ, ਜਾਈਦਾ ਉੱਥੇ ਕਹਿ ਦਿੰਦੇ ਬਹਿ ਜਾਓ ਬਹਿ ਜਾਓ, ਬਾਅਦ ਚ ਕਹਿ ਦਿੰਦੇ ਸਾਨੂੰ ਕੰਮ ਪੈ ਗਿਆ, ਕੰਮ ਪੈ ਗਿਆ। ਸਰ ਭੱਜ ਜਾਂਦੇ ਆ। ਹਾਂਜੀ ਸਰ, ਵਿਆਹਿਆ, ਦੋ ਬੱਚਿਆਂ ਦਾ ਪਿਓ ਵੀ ਆ ਸਰ, ਉਹਦਾ ਡਿਵੋਰਸ ਨਹੀਂ ਹੋਇਆ, ਸਾਨੂੰ ਇਹ ਵੀ ਪਤਾ ਲੱਗਾ ਵਾ। ਹਾਂਜੀ ਬਾਬਾ ਜੀ, ਅਸੀਂ ਇਨਸਾਫ ਅਹ ਵੀਰ ਜੀ, ਅਸੀਂ ਇਨਸਾਫ ਮੰਗਦੇ ਬਾਬਾ ਜੀ ਉਹਨਾਂ ਕੋਲੋਂ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੈਂ ਦਾਸ ਬਾਬਾ ਲਾਡੀਨਾਥ, ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਅਸੀਂ ਅੱਜ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ ਤੇ ਦੱਸਣਾ ਚਾਹੁੰਦੇ ਹਾਂ ਕਿ ਜੋ ਬਹੁਤ ਹੀ ਮੰਦਭਾਗੀ ਜਿਹੜੀ ਗੱਲ ਆ, ਜਿਹੜੀ ਬਹੁਤ ਹੀ ਨਿੰਦਣਯੋਗ ਆ, ਸਾਡੀ ਇੱਕ ਭੈਣ ਵਰਪਾਲਾਂ ਤੋਂ ਜਿਹੜੀ ਸੋਲਾਂ ਸਾਲ ਦੀ ਬੇਟੀ ਨੂੰ ਕੋਈ ਬੰਦਾ ਜਿਹੜਾ ਪੈਂਤੀ ਸਾਲ ਦਾ ਮੁੰਡਾ ਭਜਾ ਕੇ ਲੈ ਗਿਆ ਤੇ ਅਸੀਂ ਪ੍ਰਸ਼ਾਸਨ ਦੇ ਕੋਲ ਵਾਰ-ਵਾਰ ਜਾ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਜਿਹੜੀ ਅਰੈਸਟ ਪਾਈ ਜਾਵੇ ਤੇ ਇਹਨਾਂ ਦੀ ਜਿਹੜੀ ਕੁੜੀ ਮੱਥੇ ਲਾਈ ਜਾਵੇ। ਪੰਜਵੇਂ ਮਹੀਨੇ ਦੀ ਕੁੜੀ ਜਿਹੜੀ ਘਰੋਂ ਗਾਇਬ ਆ ਤੇ ਅੱਜ ਤੱਕ ਜਿਹੜੀ ਪ੍ਰਸ਼ਾਸਨ ਨੇ ਮੱਥੇ ਨਹੀਂ ਲਾਈ। ਅਸੀਂ ਹੁਣ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਜਿਹੜਾ ਧਰਨੇ ਦਾ ਜਿਹੜਾ ਐਲਾਨ ਕਰ ਰਹੇ ਆ।
ਤੇ ਸੋਲਾਂ ਤਰੀਕ ਨੂੰ ਧਰਨਾ ਜਿਹੜਾ ਚੱਬੇ ਚੌਂਕ ਦੇ ਵਿੱਚ ਤਰਨਤਾਰਨ ਰੋਡ ਤੇ ਦਿੱਤਾ ਜਾਊਗਾ। ਹਾਂਜੀ, ਪਰਚਾ ਉੱਤੇ ਪ੍ਰਸ਼ਾਸਨ ਨੇ ਕੀਤਾ ਹੋਇਆ ਹੈ ਤੇ ਬਹੁਤ ਹੀ ਜਿਹੜੀ ਮਾੜੀ ਗੱਲ ਆ। ਚਲੋ ਸਾਡੇ ਮੂੰਹ ਦੇ ਵਿੱਚੋਂ ਤੇ ਨਹੀਂ ਫੱਬਦੀ, ਪਰ ਫਿਰ ਵੀ ਵੇਖੋ ਵੀ ਜਿਹੜੀ ਇਹ ਭੈਣ ਆ, ਇਹਨਾਂ ਨੂੰ ਲੈ ਕੇ ਪ੍ਰਾਈਵੇਟ ਗੱਡੀ ਤੇ ਪੁਲਿਸ ਜਾਂਦੀ ਆ ਉਹਨਾਂ ਦੇ ਘਰ ਰੇਡ ਮਾਰਨ, ਤੇ ਉੱਥੋਂ ਉਹਨਾਂ ਦੇ ਘਰੋਂ ਚਾਹ ਪੀ ਕੇ ਤੇ ਰਸਤੇ 'ਚ ਆਉਂਦੇ ਜਦੋਂ ਮੁਲਾਜ਼ਮ ਵਾਪਸ ਆਉਂਦੇ ਆ ਤੇ ਇਹਨਾਂ ਦੇ ਕੋਲੋਂ ਮੀਟ ਸ਼ਰਾਬ ਦੀ ਮੰਗ ਕਰਦੇ ਆ, ਤੇ ਇਹ ਵਿਚਾਰੇ ਬੜੇ ਹੀ ਪਰੇਸ਼ਾਨ ਆ। ਇਹ ਕਹਿੰਦੇ ਵੀ ਬਾਬਾ ਜੀ, ਅਸੀਂ ਤਾਂ ਉਹਨਾਂ ਤੋਂ ਮੁਲਾਜ਼ਮਾਂ ਤੋਂ ਵੀ ਬਹੁਤ ਦੁਖੀ ਹੋ ਗਏ ਆ ਵੀ ਹ- ਜਦੋਂ ਅਸੀਂ ਜਾਂਦੇ ਆ, ਦੋ ਚਾਰ ਪੰਜ ਹਜ਼ਾਰ ਸਾਡਾ ਗੱਡੀ ਦਾ ਲੱਗ ਜਾਂਦਾ ਏ ਤੇ ਚਾਰ ਪੰਜ ਹਜ਼ਾਰ ਦੀ ਸਾਡੀ ਜਿਹੜੀ ਮੀਟ ਸ਼ਰਾਬ ਉਹ ਮੁਲਾਜ਼ਮ ਜਿਹੜੇ ਪੀ ਜਾਂਦੇ ਨੇ। ਪਤਾ ਨਹੀਂ ਜੀ, ਇਹ ਤੇ ਹੁਣ ਪ੍ਰਸ਼ਾਸਨ ਨੂੰ ਪਤਾ ਹੋਊਗਾ ਜਿਹੜਾ ਰੇਡ ਮਾਰਨ ਜਾਂਦਾ ਹੈ। ਉਹ ਬ- ਮੈਂ ਵੀ ਜੀ ਜਿਹੜਾ ਥਾਣੇ ਵਿੱਚ ਜਾ ਜਾ ਕੇ ਕੌਲਾਂ ਕੀਤੀਆਂ ਤੇ ਮੁਲਾਜ਼ਮਾਂ ਨੂੰ ਮਿਲਦੇ ਆ, ਮੁਲਾਜ਼ਮ ਮੈਨੂੰ ਕਹਿ ਦਿੰਦੇ ਆ ਵੀ ਮੈਂ ਚਲੋ ਨਾਂ ਨਹੀਂ ਲੈਣਾ ਚਾਹੁੰਦਾ। ਮੈਂ ਮੁਲਾਜ਼ਮ ਨੂੰ ਫੋਨ ਕੀਤਾ ਵੀ ਸਰ, ਤੁਹਾਨੂੰ ਮਿਲਣ ਆਏ ਆ। ਮੈਨੂੰ ਕਹਿੰਦਾ, ਬਾਬਾ ਜੀ, ਮੈਂ ਕੋਰਟ ਦੇ ਵਿੱਚ ਆ ਤੇ ਮੈਂ ਤੁਹਾਨੂੰ ਨਹੀਂ ਮਿਲ ਸਕਦਾ। ਤੇ ਜਦੋਂ ਮੈਂ ਥਾਣੇ ਦੇ ਬਾਹਰ ਨਿਕਲਿਆ ਤੇ ਮੁਲਾਜ਼ਮ ਬਾਹਰ ਬੂਹੇ ਦੇ ਅਗਾੜੀ ਖਲੋਤਾ। ਮੈਂ ਉਹਨੂੰ ਆਖਿਆ ਵੀ ਸਰ, ਤੂੰ ਤੇ ਮੈਨੂੰ ਕਹਿਣ ਡਿਆ ਮੈਂ ਕੋਰਟ 'ਚ ਆ ਤੇ ਤੂੰ ਤੇ ਇੱਥੇ ਮੇਰੇ ਬੂਹੇ ਅਗਾੜੀ ਖਲੋਤਾ। ਤੇ ਭੈਣ ਨੂੰ ਜਿਹੜੀ ਹਰਸਿਮਰਨ ਕੌਰ ਐਸਐਚਓ ਭੈਣ ਸਾਡੀ ਸਤਿਕਾਰਯੋਗ, ਉਹਨਾਂ ਦੇ ਅਗਾੜੀ ਵੀ ਬੇਨਤੀ ਕੀਤੀ ਤੇ ਭੈਣ ਵੀ ਬਹੁਤ ਬਿਜੀ ਚੱਲਦੀ ਆ ਕੰਮ ਦੇ ਵਿੱਚ, ਤੇ ਜਿਹੜਾ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ। ਹਾਂਜੀ, ਉਹਨਾਂ ਨੇ ਫੋਟੋਆਂ ਪਾਈਆਂ ਏ ਪੂਰੇ ਪਰਿਵਾਰ ਦੇ ਨਾਲ, ਆਪਣੀ ਭਰਜਾਈ ਦੇ, ਜਿਹੜੇ ਮੁੰਡੇ ਦੀ ਭਰਜਾਈ ਆ ਉਹਦੇ ਨਾਲ ਉਹਦੀਆਂ ਫੋਟੋਆਂ ਸਾਡੇ ਕੋਲ ਪ੍ਰੂਫ ਹੈਗੇ ਆ ਸਾਰੇ, ਤੇ ਚੂੜੇ ਦੀਆਂ ਪਾਰਟੀ ਜਿੱਥੇ ਮਨਾਈ ਆ ਉਹਨਾਂ ਨੇ ਸਾਰਿਆਂ ਤੇ। ਹੱਥ ਜੋੜ ਕੇ ਪੰਜਾਬ ਸਰਕਾਰ ਅਗਾੜੀ ਵੀ ਬੇਨਤੀ ਕਰਦੇ ਆ ਕਿ ਸੋਲਾਂ ਸਾਲ ਦੀ ਲੜਕੀ ਆ ਔਰ ਪੈਂਤੀ ਛੱਤੀ ਸਾਲ ਦਾ ਲੜਕਾ ਹੈ, ਜਿਹੜਾ ਕੁੜੀ ਨੂੰ ਗੁੰਮਰਾਹ ਕਰਕੇ ਪਤਾ ਨਹੀਂ ਕੀ ਕਿਤਨਾ ਜਾਂ ਉਹਨੂੰ ਕੋਈ ਸੰਘਾਇਆ ਹੈ ਜਾਂ ਕਿਤਨਾ ਉਹਨੂੰ ਘਰੋਂ ਜਿਹੜਾ ਲੈ ਕੇ ਗਿਆ ਹੈ।
ਹਾਂਜੀ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਗੋਬਿੰਦਾ ਕਰੰਡੀ, ਚੇਅਰਮੈਨ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਭਾਰਤ ਵੱਲੋਂ, ਜੋ ਕਿ ਅੱਜ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਦੇ ਸਰਪ੍ਰਸਤ ਬਾਬਾ ਲਾਡੀ ਨਾਥ ਜੀ ਵੱਲੋਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਜਾ ਰਿਹਾ ਜੀ, ਜੋ ਕਿ ਇੱਕ ਲੜਕੀ ਸੀ ਪਿੰਡ ਵਰਪਾਲ ਤੋਂ, ਸੋਲਾਂ ਸਾਲ ਦੀ ਨਾਬਾਲਗ ਲੜਕੀ ਸੀ। ਪੁਲਿਸ ਨੇ ਐਫ ਆਈ ਆਰ ਤੇ ਕਰਤੀ, ਅਜੇ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ। ਜਿੱਥੇ ਭੈਣ ਹੁਣੀ ਦੱਸਣ ਦੇ ਵੀ ਪੈਂਤੀ ਸਾਲ ਦਾ ਲੜਕਾ, ਉਹਦਾ ਵੀ ਡਿਵੋਰਸ ਨਹੀਂ ਹੋਇਆ, ਉਹ 'ਤੇ ਵੀ ਤੁਰੰਤ ਇੱਕ ਕਾਰਵਾਈ ਕੀਤੀ ਜਾਵੇ ਔਰ ਜਿੱਥੇ ਜਿੱਥੇ ਲੜਕੀ ਰਹਿੰਦੀ ਉਹਨਾਂ ਤੇ ਇੱਕ ਸੌ ਵੀਹ ਬੀ ਦਾ ਵੀ ਗਰੋਹਬੰਦੀ ਦਾ ਵੀ ਪਰਚਾ ਨਾਮਜ਼ਦ ਕੀਤੇ ਜਾਣ, ਜਿੱਥੇ ਜਿੱਥੇ ਵੀ ਲੜਕੀ ਰਹਿੰਦੀ। ਅਸੀਂ ਪ੍ਰਸ਼ਾਸਨ ਦੇ ਸਿਆਸੀ ਦਬਾਅ ਵੀ ਹੋ ਸਕਦਾ ਹੈ, ਕਿਸੇ ਤੇ ਨਾੜ ਲੀਡਰ ਦਾ ਵੀ ਫੋਨ ਆ ਸਕਦਾ ਹੈ। ਇਸ ਕਰਕੇ ਵੇਖੋ, ਗਰੀਬ ਪਰਿਵਾਰ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਅੱਜ ਇਹ ਆਪਣੀ ਫਰਿਆਦ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਕੋਲ ਲੈ ਕੇ ਗਏ ਆ। ਅਸੀਂ ਜੋ ਕਿ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਉਂਦੇ ਆ ਜੀ। ਅਸੀਂ ਪਰਿਵਾਰ ਦੇ ਨਾਲ ਦਿਨ ਰਾਤ ਇੱਕ ਕਰਕੇ, ਜੋ ਕਿ ਜਿੱਥੇ ਤਰਨਤਾਰਨ ਰੋਡ ਚੱਬਾ ਵਿਖੇ ਜੋ ਕਿ ਧਰਨਾ ਲਿਖਿਆ ਗਿਆ ਸੋਲਾਂ ਤਰੀਕ ਨੂੰ, ਅਸੀਂ ਆਪਣੀ ਸਮੂਹ ਜਥੇਬੰਦੀ ਵੱਲੋਂ ਬਾਬਾ ਲਾਡੀ ਨਾਥ ਜੀ ਦਾ ਸਮਰਥਨ ਕਰਦੇ ਹਾਂ।
ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਹਾਂ ਤੁਹਾਡਾ ਆਪਣਾ ਰਜਿਸਟਰ ਜੱਸੀ ਔਰ ਸਾਡੇ ਤੋਂ ਇੱਕ ਭੈਣ ਆ ਰਾਜ ਆਪਣਾ ਰਾਜਵੀਰ ਆਪਣਾ ਹਰਪ੍ਰੀਤ ਕੌਰ, ਉਹਨਾਂ ਦੀ ਬੇਟੀ ਹੈ ਵਰਪਾਲਾਂ ਤੋਂ, ਸੋਲਾਂ ਸਾਲਾਂ ਦੀ ਬੇਟੀ, ਇੱਕ ਪੈਂਤੀ ਸਾਲਾਂ ਦਾ ਮੁੰਡਾ ਲੈ ਕੇ ਗਿਆ ਵਾ। ਉਹਦਾ ਪਹਿਲਾਂ ਵੀ ਤਲਾਕ ਹੋਇਆ ਵਾ ਤੇ ਦੂਜਾ ਧੱਕੇਸ਼ਾਹੀ ਇਹਨਾਂ ਨੂੰ ਜਾਂ ਤੇ ਕੋਈ ਚੀਜ਼ ਸਮਝਾ ਦੇ, ਕਿਸੇ ਝੂਠ ਸੱਚ ਬੋਲ ਕੇ ਲੈ ਕੇ ਗਿਆ ਵਾ ਤੇ ਪੰਜ ਸਾਲ ਹੋ ਗਏ, ਪੰਜ ਮਹੀਨੇ ਹੋ ਗਏ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ। ਥਾਣੇ ਜਾਂਦੇ ਤੇ ਥਾਣੇ ਦੇ ਵਿੱਚ ਇਹਨਾਂ ਨੂੰ ਦੋ ਦੋ ਘੱਟਾ ਝਾੜਦੇ ਨੇ ਤੇ ਜਿਹੜੇ ਮੁਲਾਜ਼ਮ ਨੇ ਜਦੋਂ ਰੇਡ ਮਾਰਨ ਜਾਂਦੇ ਨੇ, ਉੱਥੇ ਕੋਈ ਜਾਂ ਤੇ ਰਾਹ ਦੇ ਵਿੱਚ ਕੋਈ ਚਾਹ, ਕੋਈ ਦਾਰੂ, ਕੋਈ ਮੀਟ ਮੰਗਦੇ ਆ ਤੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਧਰੋਂ ਜਾਣ ਤੋਂ ਪਹਿਲਾਂ ਹੀ ਦੂਜੀ ਪਾਰਟੀ ਨੂੰ ਫੋਨ ਕਰ ਦਿੰਦੇ ਆ, ਉਹ ਪਹਿਲਾਂ ਹੀ ਭੱਜ ਜਾਂਦੇ ਨੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਵੀ ਕੋਈ ਮ- ਗਰੀਬ ਬੰਦਾ ਆਪਣੀ ਫਰਿਆਦ ਲੈ ਕੇ ਥਾਣੇ ਜਾਂਦਾ ਆ ਤੇ ਥਾਣੇ ਵਾਲੇ ਉਹਨਾਂ ਨੂੰ ਕੋਈ ਸੁਣਵਾਈ ਨਹੀਂ ਕਰਦੇ। ਹਾਰ ਤੇ ਫਿਰ ਸਾਨੂੰ ਮਜਬੂਰਨ ਇਹ ਧਰਨੇ ਲਾਣੇ ਪੈਂਦੇ ਆ। ਚੰਬੇ ਪਿੰਡ ਦੇ ਵਿੱਚ ਸੋਲਾਂ ਤਰੀਕ ਨੂੰ ਆਪਾਂ ਧਰਨਾ ਲਾਉਣ ਜਾ ਰਹੇ ਆ। ਉੱਥੇ ਕੋਈ ਵੀ ਗੱਲਬਾਤ ਉਹਦੀ ਉਹਦੇ ਜ਼ਿੰਮੇਵਾਰ ਪੰਜਾਬ ਪੁਲਿਸ ਜ਼ਿੰਮੇਵਾਰ ਨੇ। ਸਾਰਿਆਂ ਨੂੰ ਪਿਆਰ ਜੈ ਵਾਲਮੀਕੀ ਜੀ।